ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ RANGILA, RANGILA RECORD YouTube ਅਤੇ Facebook channel ਤੇ ਤੁਹਾਡਾ ਸਵਾਗਤ। ਬੈਠੇ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਭੁੱਚੋ ਖੁਰਦ ਵਿਖੇ, ਜਿੱਥੇ ਅੱਜ ਇੱਕ ਵੱਡੇ ਪਰਿਵਾਰ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ। ਸੋ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਮਾਤਾ, ਇਹਨਾਂ ਦੀ ਉਮਰ ਲਗਭਗ 95 ਸਾਲ ਹੈ ਤੇ ਸਾਡੇ ਦਰਮਿਆਨ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਪਰਿਵਾਰ ਬਾਰੇ ਜਾਣਾਂਗੇ। ਮਾਤਾ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ ਤੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਤਾ ਜੀ, ਕੀ ਨਾਮ ਹੈ ਪਹਿਲਾਂ ਤਾਂ ਇਹ ਦੱਸੋ?
ਬਲਵੰਤ ਕੌਰ।
ਬਲਵੰਤ ਕੌਰ। ਤੇ ਉਮਰ ਬੇਬੇ ਕਿੰਨੇ ਸਾਲ ਦੀ ਹੈ?
ਇਹ 85 ਦੀ ਕਹੀ ਜਾਂਦੇ ਮੁੰਡੇ, ਮੈਂ 90 ਦੀ ਆ ਰਹੀ ਸੀ, ਜਿਵੇਂ ਤੁਸੀਂ ਲੋਟ ਲਾ ਮੈਂ ਕਰ ਲਓ।
ਅੱਛਾ, ਲਗਭਗ 95 ਸਾਲ ਆਪਾਂ ਕਹਿ ਦਈਏ। ਇੰਨੇ ਦਹਾਕੇ, 9.5 ਦਹਾਕੇ ਉਮਰ ਬਤੀਤ ਕੀਤੀ ਹੈ।
ਕਿੱਥੇ ਹੈ?
ਤੇ ਜਨਮ ਦੀ ਗੱਲ ਕਰਾਂ ਬੇਬੇ, ਜਨਮ ਕਿਹੜੇ ਪਿੰਡ ਹੋਇਆ ਸੀਗਾ?
ਢਿੱਲ ਮਮੌੜ, ਤਪਾ ਮੰਡੀ ਹੈ ਸਾਡੀ,
ਜਿਹਨੂੰ ਅੱਜ ਕੱਲ ਬਰਨਾਲਾ ਜ਼ਿਲ੍ਹਾ ਲੱਗਦਾ ਜੀ।
ਹਾਂ, ਬਰਨਾਲਾ ਜ਼ਿਲ੍ਹਾ। ਅਸੀਂ ਪੰਜ ਭੈਣਾਂ ਸੀ, ਇੱਕ ਭਾਈ ਸੀ, ਅਸੀਂ ਛੇ ਅਨਪੜ੍ਹ ਸੀ।
ਤੇ ਵਿਆਹ ਕਿਹੜੇ ਸਾਲ ਚ ਹੋਇਆ ਸੀ?
27 ਮਾਘ,
1957।
27 ਮਾਘ ਦਾ ਸੀ।
ਅੱਛਾ, 27 ਮਾਘ।
ਹਾਂ,
ਤੇ ਉਮਰ ਕਿੰਨੀ ਕੁ ਸੀ ਉਦੋਂ ਮਾਤਾ?
ਉਮਰ ਮੇਰੀ 25 ਸਾਲ ਦੀ।
ਅੱਛਾ, 25 ਸਾਲ ਦੀ ਉਮਰ ਚ ਵਿਆਹ ਹੋਇਆ।
ਹਾਂ ਹਾਂ
ਤੇ ਉਸ ਸਮੇਂ ਦੀਆਂ ਜਿਹੜੀਆਂ ਬਰਾਤਾਂ ਸੀ, ਕਹਿੰਦੇ ਹੁੰਦੇ ਕਈ ਕਈ ਦਿਨ ਰਹਿ ਕੇ ਆਉਂਦੇ ਸੀ ਜਾਂ ਕੁਛ ਇਹ ਵੀ ਸੀ?
ਹਾਂ, ਲਿਖਾਇਆ ਬਾਈ ਤੋਂ, ਮੈਂ ਕਿਹਾ ਭੁੱਲ ਨਾ ਜਾਵਾਂ।
ਦੋ ਦੋ ਦਿਨ, ਦੋ ਦੋ ਰਾਤਾਂ ਦੀ ਬਰਾਤ।
ਤਿੰਨ ਤਿੰਨ ਤੀਜੇ ਦਿਨ ਆਉਂਦੀ।
ਅੱਛਾ, ਤੀਜੇ ਦਿਨ। ਤੇ ਸਾਧਨ ਵੀ ਬੇਬੇ ਉਦੋਂ ਤਾਂ ਫਿਰ ਕੋਈ ਹੈ ਨਹੀਂ ਸੀ, ਕਾਰਾਂ ਤਾਂ ਹੁੰਦੀਆਂ ਹੀ ਨਹੀਂ ਸੀ।
ਪਿੰਡ ਚੋਂ ਘੋੜੇ, ਬੋਤੀਆਂ, ਬੋਤੇ ਸਭ ਲੈ ਜਾਂਦੇ, ਟੋਕਣਾ
ਅੱਛਾ।
ਸ਼ਹਿਰ ਤੋਂ ਲੈ ਕੇ ਆਉਂਦੇ।
ਦੁੱਧ ਦਾ, ਟੋਕਰੇ ਮਠਿਆਈ ਦੇ।
ਹੂੰ ਜੀ।
ਜਿਹੜੀ ਮੰਡੀ ਲੱਗਦੀ ਸੀ ਉੱਥੇ ਹਲਵਾਈ ਤੋਂ ਪਿਆ ਕੇ ਜੰਜ ਨੂੰ ਫੇਰ ਲਿਆਉਂਦੇ ਸੀ।
ਹੂੰ।
ਤੇ ਉਹ ਮੁੰਡਾ ਵਿਆਹੁੰਦੜ ਪਹਿਲਾਂ ਨਹੀਂ ਆ ਸਕਦਾ ਸੀ ਨੰਦਾ ਤੋਂ, ਉੱਥੇ ਹੀ ਰਹਿੰਦਾ ਸੀ, ਰੋਟੀ ਉਹਦੀ ਉੱਥੇ ਹੀ ਜਾਂਦੀ ਸੀ।
ਅੱਛਾ ਜੀ।
ਨੰਦਾ ਵੇਲੇ ਤੜਕੇ ਆਉਂਦਾ ਸੀ।
ਹੂੰ।
ਉੱਥੇ ਕੜਾਹੇ ਵੱਟੇ ਹੁੰਦੇ ਸੀ, ਚੋਰਾਂ ਪੱਟੀਆਂ ਹੁੰਦੀਆਂ, ਦਿਹਾੜੀਏ ਰੱਖੇ ਹੁੰਦੇ, ਮੂਕੇ ਰੱਖੇ, ਸਾਬਣਾਂ, ਤੇਲ ਦੀਆਂ ਬੋਤਲਾਂ, ਉੱਥੇ ਨਹਾਈ ਜਾਂਦੇ।
ਜੀ। ਹੂੰ ਹੂੰ।
ਹਾਂ
ਤੇ ਜਾਣੀ ਕਿ ਉਦੋਂ ਕਹਿੰਦੇ ਹੁੰਦੇ ਕੈਂਠੇ ਕੁੰਠੇ ਪਾਉਂਦੇ ਸੀ ਬਰਾਤੀਆਂ ਨੂੰ ਜੰਨ ਨਾਲ।
ਹਾਂ, ਕੰਠੇ ਘੋੜੀਆਂ ਵੀ ਦਿੰਦੇ ਜਿਹ 'ਚ ਪਹੁੰਚਾਂ ਸੀ, ਜਿਹ 'ਚ ਪਹੁੰਚ ਨਹੀਂ ਉਦੋਂ ਕੁੜੀਆਂ ਦੇ ਪੈਸੇ ਵੀ ਲੈਂਦੇ ਸੀ।
ਹੂੰ। ਅੱਛਾ ਬੇਬੇ।
ਹਾਂ, ਪੈਸੇ ਵਾਧੂ। ਮੇਰੇ ਬਾਪੂ ਜੀ ਤਾਂ ਕਹਿੰਦਾ ਮੈਂ ਤਾਂ ਚੌਲ ਵਾਰ ਕੇ ਪੰਜੇ ਕੁੜੀਆਂ ਤੋਰ ਦੂੰ, ਮੈਂ ਨਹੀਂ ਇਹ ਕੰਮ ਕਰਨਾ।
ਹੂੰ। ਅੱਛਾ
ਬਥੇਰੀ ਮਠਿਆਈ ਪਕਾਈ ਸੀ, ਬਥੇਰਾ ਸੋਨਾ ਪਾਇਆ ਸੀ, ਬਥੇਰੀ ਜੰਨ ਗਈ ਸੀ।
ਬੇਬੇ, ਅੱਜ ਕੱਲ੍ਹ ਜਿਵੇਂ ਵਿਆਹ ਵੇਲੇ ਬਿਊਟੀ ਪਾਰਲਰਾਂ ਤੇ ਜਾਂਦੀਆਂ, ਉਦੋਂ ਵੀ ਕੋਈ ਇਸ ਤਰ੍ਹਾਂ ਮੇਕਅਪ ਕਰਦੇ ਸੀ?
ਨਾ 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 ਨਾ, ਮੇਰਾ ਘਰੇ ਬਸ ਮਹਿੰਦੀ ਲਾ ਦਿੰਦੇ ਸੀ, ਕੁਛ ਨਹੀਂ ਸੀ ਕਰਦੇ।
ਅੱਛਾ, ਉਹ ਮਹਿੰਦੀ ਲਾਈ ਸੀ ਫਿਰ ਉਦੋਂ ਹੈ?
ਨਾ। ਹਾਂ, ਮਹਿੰਦੀ ਲਾਈ ਸੀ।
ਟੂਮਾਂ ਬਹੁਤ ਸੀ।
ਕਹਿੰਦੇ ਛੱਜ ਭਰ ਕੇ ਪਾਉਂਦੇ ਹੁੰਦੇ ਸੀ ਟੂਮਾਂ ਦਾ।
ਛੱਜ ਟੂਮਾਂ ਦਾ। ਅੱਜ ਤੇ ਚਾਰ ਚਾਰ ਟੂਮਾਂ, ਪੰਜ ਪੰਜ ਹੁੰਦੀਆਂ। ਮੇਰੇ ਤਾਏ ਚਾਚੇ ਕਹਿੰਦੇ, ਤੂੰ ਜੇਬ ਚ ਬਕਸੂਆ ਲਾ ਕੇ ਪਾ ਲੈ, ਤੂੰ ਤੈਥੋਂ ਝਾਕਿਆ ਨੀ ਜਾਂਦਾ, ਤੇਰੀ ਧੌਣ ਵਿੰਗੀ ਹੋਈ ਪਈ ਹੈ।
ਅੱਛਾ।
ਬਾਹਲਾ ਹੀ ਸਿਉਣਾ ਸੀ। 18 ਰੁਪਈਆਂ ਦਾ ਤੋਲਾ।
ਅੱਛਾ, 18 ਰੁਪਈਆਂ ਦਾ ਤੋਲਾ ਸਿਉਣਾ ਆ ਜਾਂਦਾ ਸੀ ਉਦੋਂ।
ਤੋਲਾ। ਆ ਜਾਂਦਾ ਸੀ 18।
ਤੇ ਅੱਜ ਦਾ ਭਾਅ ਬੇਬੇ ਪਤਾ ਹੈ ਤੈਨੂੰ?
ਅੱਜ ਤਾਂ ਲੱਖ ਤੋਂ ਉੱਤੇ ਆ ਤੋਲਾ, ਘੱਟ ਨਹੀਂ ਹੈ।
ਹਾਂ। ਤੇ ਦੇਖ ਲੈ, ਇਹੋ ਜਿਹਾ ਦੌਰ ਵੀ ਦੇਖ ਲਿਆ, 18 ਰੁਪਈਆਂ ਤੋਂ ਲੈ ਕੇ ਲੱਖ ਰੁਪਏ ਤੱਕ ਦਾ, ਹਨਾ?
2 ਰੁਪਏ ਕਿਲੋ ਦੁੱਧ ਵੇਚਿਆ ਮੈਂ, 5 ਰੁਪਏ ਕਿਲੋ ਦੇਸੀ ਘਿਓ ਵੇਚਿਆ ਮੈਂ, 70 ਰੁਪਏ ਕਣਕ, 70 ਰੁਪਏ ਕਪਾਹ ਨਰਮਾ।
ਅੱਛਾ।
ਕਾਰੀਗਰ ਦੇ 5 ਰੁਪਏ ਹੁੰਦੇ, ਦਿਹਾੜੀਏ ਦੇ 2 ਰੁਪਏ ਹੁੰਦੇ। ਖੰਡ ਘਿਓ ਤੇ ਦੁੱਧ ਘਿਓ ਜਿੰਨਾ ਮਰਜ਼ੀ ਖਾ ਲਿਓ ਹੱਥ ਨੂੰ।
ਅੱਛਾ।
ਖਵਾਤਾ ਭਾਈ ਵਿਚਾਰਿਆਂ ਨੇ, ਢੇਰੀਆਂ ਚਕਾਤੀਆਂ ਧੜਾ।
ਹੂੰ ਹੂੰ।
ਫਿਰ ਉਹ ਆਂਹਦੇ, ਬੇਬੇ ਤਾਂ ਬਿਮਾਰ ਹੀ ਕਰਤਾ, ਅਸੀਂ ਤਾਂ ਦੁੱਧ ਘਿਓ ਕਦੇ ਵੇਖਿਆ ਹੀ ਨਹੀਂ ਸੀ।
ਅੱਛਾ।
ਹਾਂ, ਮੇਰਾ ਸੁਭਾਅ ਖੁੱਲ੍ਹਾ ਬਹੁਤ ਆ ਪੁੱਤ, ਮੈਂ ਬਹੁਤ ਗਰੀਬ ਗੁਰਬੇ ਨੂੰ ਹੱਥ ਝਾੜਦੀ ਹਾਂ, ਬਹੁਤ ਝਾੜ।
ਹੂੰ
ਇਹ ਫਿਰ ਪੁੱਤ ਨੂੰ ਕਹਿੰਦੀ ਹਾਂ, ਜੇ ਮਾਂ ਤੂੰ ਪੁੰਨ ਕਰੇ ਸੀ ਤਾਂ ਤੇਰੀ ਸੇਵਾ ਬਾਹਲੀ ਹੁੰਦੀ ਹੈ।
ਹੂੰ ਹੂੰ। ਅੱਛਾ।
ਨਹੀਂ ਬੁੜੇ ਬੁੜੀਆਂ ਨਹੀਂ ਹੁੰਦੀ ਸੇਵਾ, ਨਹੀਂ ਹੁੰਦੀ।
ਨਹੀਂ ਹੁੰਦੀ। ਹੁਣ ਤੁਹਾਡੇ ਜਾਣੀ ਕਿ ਦੋ ਲੜਕੇ, ਚਾਰ ਲੜਕੀਆਂ, ਹਨਾ?
ਹਾਂ ਹਾਂ।
ਤੇ ਚਾਰ ਪੋਤੇ ਨੇ, ਇੱਕ ਪੋਤੀ ਹੈ, ਦੋ ਪੜੋਤੇ ਨੇ, ਇੱਕ ਦੋਹਤੜਾ ਹੈ।
ਚਾਰ ਪੋਤੇ ਆ, ਇੱਕ ਪੋਤੀ ਹੈ। ਹਾਂ, ਦੋ ਪੋਤੇ ਆ। ਹਾਂ, ਦੋ ਤੜਾਇਆ ਵਾ, ਮਿਲਣੇ ਆਇਆ ਤਾਂ ਅੱਜ ਐਤਵਾਰ ਦਾ ਕਰਕੇ ਆ ਗਿਆ।
ਹਾਂ, ਅੱਜ ਆਇਆ ਹਨਾ।
ਹਾਂ, ਕਰਕੇ ਵਗ ਜੂੰਗਾ, ਰਹਿਣ ਨਹੀਂ ਦਿੰਦੇ ਭਾਈ।
6 ਦੋਹਤੇ ਆ,
ਹਾਂ।
6 ਦੋਹਤੀਆਂ ਹਨਾ ਮਾਤਾ?
ਹਾਂ, ਛੇ ਦੋਤੀਆਂ, ਚਾਰ ਦੋਤੇ ਆ।
ਚਾਰ ਦੋਹਤੇ ਤੇ ਗਾਹਾਂ ਦੋਹਤੀਆਂ ਦੇ ਵੀ ਬੱਚੇ ਹਨਾ?
ਹਾਂ। ਹਾਂ, ਹੈਗੇ ਦੋ ਬੱਚੇ ਉਹਨਾਂ ਦੇ ਵੀ ਹੈਗੇ, ਦੋ ਦੋ ਤਿੰਨ ਤਿੰਨ ਬੱਚੇ।
ਚਾਰ ਸਰੋਤੇ ਤੇ ਚਾਰ ਸਰੋਤੀਆਂ,
ਹਾਂ,
ਐਡਾ ਹਰਿਆ ਭਰਿਆ ਪਰਿਵਾਰ ਹਨਾ,
ਬਰਾਬਰ। ਭਤੀਜੇ ਭਾਣਜੇ ਬਹੁਤ ਹੈ, ਬਹੁਤ ਹੈ।
ਬਹੁਤ ਹੈ। ਦੋਸਤੋ, ਆਪਾਂ ਗੱਲਬਾਤ ਕਰਦੇ ਆਂ ਇਸ ਹਰੇ ਭਰੇ ਪਰਿਵਾਰ ਨਾਲ। ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਕੀ ਹੈ?
ਸਤਿ ਸ਼੍ਰੀ ਅਕਾਲ। ਪਰਸ਼ੋਤਮ ਸਿੰਘ ਜੀ।
ਪਰਸ਼ੋਤਮ ਜੀ, ਇਹ ਕੀ ਲੱਗਦੇ ਹੋ ਮਾਤਾ ਦੇ?
ਮਾਤਾ ਜੀ ਵੱਡਾ ਬੇਟਾ ਜੀ।
ਅੱਛਾ, ਵੱਡੇ ਬੇਟੇ ਹੋ।
ਹਾਂਜੀ।
ਮਾਤਾ ਦੀ ਉਮਰ ਦੀ ਵੀ ਗੱਲ ਆਪਾਂ ਪਹਿਲਾਂ ਕੀਤੀ ਹੈ, ਜਿਵੇਂ 90-95 ਸਾਲ ਦੀ ਹੈ।
ਹਾਂਜੀ ਹਾਂਜੀ, 90-95 ਸਾਲ ਹੈਗੀ। ਹਾਂਜੀ ਹਾਂਜੀ।
ਕਿੰਨੇ ਭੈਣ ਭਰਾ ਤੁਸੀਂ?
ਅਸੀਂ ਛੇ ਭੈਣ ਭਾਈ ਹਾਂ ਜੀ।
ਅੱਛਾ, ਤੁਸੀਂ ਵੱਡੇ ਭਰਾ ਹੋ।
ਹਾਂਜੀ। ਹਾਂਜੀ, ਵੱਡੇ ਭਰਾ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਮੈਂ ਤਿੰਨ ਬੱਚੇ ਆ ਜੀ।
ਅੱਛਾ ਜੀ।
ਤਿੰਨ ਸ਼ਾਦੀਸ਼ੁਦਾ, ਦੋ ਲੜਕੀ ਹੈ ਜੀ, ਇੱਕ ਲੜਕੀ ਹੈ।
ਜੀ ਜੀ ਜੀ
ਹਾਂਜੀ, ਉਹਨਾਂ ਦੇ ਗਾਂਹ ਇੱਕ ਇੱਕ ਬੱਚਾ।
ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਕੀ ਹੈ ਜੀ?
ਸੁਖਪਾਲ ਕੌਰ।
ਕੀ ਲੱਗਦੇ ਹੋ ਮਾਤਾ ਦੇ?
ਨੂੰਹ ਆ ਵੱਡੀ।
ਅੱਛਾ, ਵੱਡੀ ਨੂੰਹ।
ਹਾਂ।
ਤੇ ਸੱਸ ਨੂੰਹਾਂ ਦਾ ਜਿਹੜਾ ਪਿਆਰ ਹੁੰਦਾ ਕਹਿੰਦੇ
ਹਾਂ, ਬਹੁਤ ਪਿਆਰ ਹੈ ਹੁਣ ਤੱਕ।
ਇੱਕ ਜਿਹੜਾ ਬੋਲੀਆਂ ਦੇ ਵਿੱਚ ਸੱਸ ਨੂੰਹਾਂ ਦਾ ਨੋਕ ਝੋਕ ਆਉਂਦੀ ਹੈ, ਕਦੇ ਤੀਆਂ ਦੇ ਵਿੱਚ ਬੋਲੀ ਉਸ ਤਰ੍ਹਾਂ ਦੀ ਪਾਈ,
ਹਾਂ, ਪਾਈ ਹੈ।
ਪਰ ਕਦੇ ਬੇਬੇ ਲੜੀ ਨਹੀਂ?
ਵੀ ਸੱਸ ਦਾ ਝਾਟਾ ਪੱਟ ਲਿਆਂਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਲੱਗਦੇ ਹੋ ਤੁਸੀਂ?
ਮੈਂ ਬੇਟੀ ਹਾਂ ਜੀ ਸਾਰਿਆਂ ਤੋਂ ਛੋਟੀ।
ਅੱਛਾ, ਮਾਤਾ ਦੇ ਬੇਟੀ ਹੋ, ਸਾਰਿਆਂ ਨਾਲੋਂ ਛੋਟੇ ਹੋ।
ਹਾਂਜੀ, ਸਾਰਿਆਂ ਨਾਲੋਂ ਛੋਟੀ ਜੀ। ਹਾਂਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਦੋ ਬੱਚੇ ਹੈ ਜੀ ਮੇਰੇ। ਹਾਂਜੀ, ਇੱਕ ਗੁੱਡੀ ਹੈ, ਇੱਕ ਕਾਕਾ ਹੈ ਜੀ।
ਜੀ।
ਹਾਂਜੀ, ਗੁੜੀਆ ਆਸਟ੍ਰੇਲੀਆ 'ਚ ਹੈ ਜੀ, ਦੋਹਤਾ ਮੇਰੇ 6 ਮਹੀਨਿਆਂ ਦਾ ਜੀ। ਹਾਂਜੀ।
ਅੱਛਾ, ਦੋਤਾ ਵੀ।
ਹਾਂਜੀ, ਤੇ ਕਾਕਾ ਕੈਨੇਡਾ 'ਚ ਹੈ ਜੀ, ਉਹ ਕੁਆਰਾ ਜੀ ਹਜੇ।
ਜੀ।
ਹਾਂਜੀ।
ਚਲੋ, ਉਹਦਾ ਵਿਆਹ ਵੀ ਬੇਬੇ ਨੂੰ ਦਿਖਾਉਣਾ ਹੈ ਫਿਰ।
ਹਾਂਜੀ, ਬਸ ਇੱਕ ਉਹ ਦੋਹਤੇ ਦਾ ਵਿਆਹ ਰਹਿ ਗਿਆ, ਇੱਕ ਪੋਤੇ ਦਾ ਜੀ। ਬੇਬੇ ਦੋ ਵਿਆਹ ਰਹਿ ਗਏ। ਹਾਂਜੀ ਹਾਂ।
ਵਿਆਹ ਜ਼ਰੂਰ ਦਿਖਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਲੱਗਦੇ ਹੋ ਮਾਤਾ ਦੇ?
ਪੋਤੀ ਆ ਜੀ ਮੈਂ।
ਅੱਛਾ, ਪੋਤੀ ਹੋ।
ਹਾਂਜੀ।
ਤੇ ਬਚਪਨ ਜਿਹੜਾ ਬੀਤਿਆ ਬੇਬੇ ਦੇ ਨਾਲ ਬੀਤਿਆ ਹੋਊਗਾ।
ਹਾਂਜੀ ਹਾਂਜੀ, ਬੇਬੇ ਜਾਂਦੀ ਹੁੰਦੀ ਸੀਗੀ ਸਕੂਲ ਸਾਡੇ ਨਾਲ, ਜੇ ਮੈਡਮਾਂ ਬੁਲਾਉਂਦੀਆਂ ਵੀ ਦਾਦੀ ਜਾਂਦੀ ਹੁੰਦੀ ਸਾਡੇ ਨਾਲ, ਕੋਈ ਬਾਹਰੋਂ ਕੁਛ ਲੈ ਕੇ ਆਉਣਾ ਤਾਂ ਵੀ ਬੇਬੇ ਨਾਲ ਜਾਂਦੀ ਸਾਡੇ।
ਅੱਛਾ ਜੀ। ਨਾ ਹੋਰਾਂ ਕੁੜੀਆਂ ਦੀਆਂ ਦਾਦੀਆਂ ਵੀ ਆਉਂਦੀਆਂ ਸੀ ਕਿ ਤੁਹਾਡੀ ਦਾਦੀ ਇਕੱਲੀ ਜਾਂਦੀ ਸੀ?
ਨਹੀਂ, ਬਸ ਮੇਰੀ ਤਾਂ ਦਾਦੀ ਜਾਂਦੀ ਸੀਗੀ। ਮੈਂ ਦਾਦੀ ਨੂੰ ਲੈ ਕੇ ਜਾਂਦੇ।
ਇਹ ਕਰਤਾ ਧਰਤਾ ਦਾਦੀ ਸੀ ਸਾਰੇ ਘਰ ਦੀ ਮਾਲਕਣ ਕਹਿ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੋ ਵੀ ਜ਼ਿੰਮੇਵਾਰੀ ਸੀ ਬੇਬੇ ਦੇ ਹੱਥ ਸੀ।
ਹਾਂਜੀ, ਬੇਬੇ ਦੇ ਹੱਥ ਸੀਗੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਮੇਰਾ ਨਾਮ ਹਰਕੀਰਤ ਸਿੰਘ ਹੈ ਜੀ।
ਕੀ ਲੱਗਦੇ ਹੋ ਮਾਤਾ ਦੇ?
ਮੈਂ ਵੱਡਾ ਪੋਤਾ ਗਾ ਜੀ ਮਾਤਾ ਦਾ।
ਕਹਿੰਦੇ ਹੁੰਦੇ ਨਾ ਮੂਲ ਨਾਲੋਂ ਵਿਆਜ ਪਿਆਰਾ।
ਹਾਂ, ਸਹੀ ਗੱਲ ਹੈ ਜੀ ਜਮਾਂ।
ਮਾਤਾ ਅੱਜ ਵੀ ਉਸੇ ਤਰ੍ਹਾਂ ਹੀ ਪਹਿਲਾਂ ਵਾਂਗੂ ਹੀ ਲੱਗਦੇ ਆ?
ਹਾਂਜੀ ਹਾਂਜੀ, ਪਹਿਲਾਂ ਵਾਂਗੂ ਪਿਆਰ ਕਰਦੇ, ਬਹੁਤ ਪਿਆਰ ਕਰਦੇ ਸਾਨੂੰ।
ਘਰ ਦਾ ਜ਼ਿੰਮੇਵਾਰੀ ਜਿਹੜੀ ਮੈਂ ਸੁਣਿਆ ਜਿਵੇਂ ਸਾਰਾ ਆਪ ਹੀ ਸਾਂਭਦੇ ਹਨ।
ਹਾਂਜੀ ਹਾਂ, ਆਪ ਸਾਂਭਦੇ ਆ ਜੀ ਮਾਤਾ।
ਅੱਜ ਵੀ ਜਾਣੀ ਕਿ ਪੈਸੇ ਟਕੇ ਦਾ ਸਾਰਾ ਹਿਸਾਬ?
ਹਾਂ, ਮਾਤਾ ਨੂੰ 1 ਤਰੀਕ ਨੂੰ 60,000 ਰੁਪਈਆ ਦੇ ਦਿੰਦੇ ਹਾਂ ਜੀ ਅਸੀਂ।
ਅੱਛਾ ਜੀ।
ਅਤੇ ਮਾਤਾ ਸਾਰਾ ਹਿਸਾਬ ਕਿਤਾਬ ਰੱਖਦੀ ਆ ਦਿਨ ਦਾ ਵੀ ਅੱਜ ਇਹਨੂੰ ਵੱਡੇ ਪੋਤੇ ਨੂੰ ਇੰਨੇ ਦੇ ਦਿੱਤੇ, ਪੜੋਤੇ ਨੂੰ ਇੰਨੇ ਦੇ ਦਿੱਤੇ, ਸ਼ਾਮ ਨੂੰ ਡੇਲੀ ਲਿਖਾਉਂਦੀ ਆ। ਅਤੇ 60,000 ਜਦੋਂ ਮਹੀਨੇ ਬਾਅਦ ਖਤਮ ਹੋ ਜਾਂਦਾ, ਫਿਰ ਅਗਲੇ ਮਹੀਨੇ ਫਿਰ ਦੁਬਾਰਾ ਦਿੰਦੇ ਆ ਜੀ।
ਹੂੰ। ਜਾਣੀ ਕਿ ਪੂਰਾ ਘਰ ਦਾ ਜਿਹੜਾ ਹਿਸਾਬ ਕਿਤਾਬ ਹੈ, ਖਰਚਾ, ਆਮਦਨ, ਜਿਸ ਤਰ੍ਹਾਂ ਮੈਨੂੰ ਪਤਾ ਲੱਗਿਆ ਖਰੀਦ ਵੇਚ, ਜੇ ਜ਼ਮੀਨ ਵੀ ਖਰੀਦਣੀ ਹੈ ਬੇਬੇ ਆਪ ਹੀ।
ਸਾਰਾ ਘਰ ਦਾ, ਹਾਂ, ਇਹਨਾਂ ਕੋਲ ਹੈ ਜੀ, ਸਾਰਾ ਖਰਚਾ ਇਹਨਾਂ ਕੋਲ ਹੈ ਜੀ। ਹਾਂਜੀ ਹਾਂਜੀ। ਹਾਂ, ਮਾਤਾ ਨੇ ਬਹੁਤ ਜ਼ਮੀਨ ਖਰੀਦੀ ਹੈ ਜੀ ਪਹਿਲਾਂ, ਹਾਂ, ਬਹੁਤ ਸੌਦੇ ਕਰੇ ਆ ਜੀ। ਮੱਝ ਗਾਂ ਦੇ ਸੌਦੇ ਵੀ ਆਪ ਹੀ ਕਰ ਲੈਂਦੇ ਸੀ। ਬਾਹਰਲਾ ਘਰ ਵੀ ਲਿਆ, ਪਲਾਟ ਵੀ ਲਏ ਜੀ, ਜ਼ਮੀਨ ਵੀ ਲਈ ਜੀ।
ਹੂੰ।
ਜਿਹੜੀ ਜ਼ਮੀਨ ਉਦੋਂ ਹਜ਼ਾਰਾਂ 'ਚ ਲਈ ਸੀ, ਅੱਜ ਉਹ ਕਰੋੜਾਂ ਰੁਪਈਆਂ 'ਚ ਹੋ ਗਈ ਜੀ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਹੈ?
ਸੁਖਦੀਪ ਕੌਰ।
ਸੁਖਦੀਪ ਜੀ, ਕੀ ਲੱਗਦੇ ਹੋ ਮਾਤਾ?
ਮੈਂ ਵੱਡੀ ਪੋਤ ਨੂੰਹ ਹੈ ਇਹਨਾਂ ਦੀ।
ਪੋਤ ਨੂੰ।
ਬਹੁਤ ਸਾਨੂੰ ਪਿਆਰ ਦਿੱਤਾ, ਬਹੁਤ ਜ਼ਿਆਦਾ।
ਜੀ।
ਹਾਂਜੀ, ਜਦੋਂ ਮੇਰਾ ਵਿਆਹ ਹੋਇਆ ਸੀ ਮੰਨ ਲਓ, ਮੈਨੂੰ ਇਹ ਪੂਰੀ ਮੇਰੀ ਹੈਲਪ ਕਰਦੀ।
ਹੂੰ।
ਇਹਨਾਂ ਨੇ ਆਟਾ ਵੀ ਗੁੰਨ ਕੇ ਦੇਣਾ, ਬਰਤਨ ਵੀ ਸਾਫ਼ ਕਰਨੇ, ਚਟਨੀ ਵੀ ਆਪ ਨੇ ਬਣਾਉਣੀ, ਸਾਗ ਵੀ ਆਪ ਨੇ ਬਣਾਉਣਾ ਇਹਨਾਂ ਨੇ, ਚੁੱਲ੍ਹਾ ਚੌਂਕਾ।
ਹੂੰ। ਚੁੱਲ੍ਹਾ ਚੌਕਾ ਸਾਰਾ ਸਾਰਾ ਤੁਹਾਨੂੰ ਸਿਖਾਇਆ ਹੈ।
2 ਵਜੇ ਫਿਰ ਇਹਨਾਂ ਨੇ ਸਾਰੀ ਫੈਮਿਲੀ ਨੂੰ ਸਾਨੂੰ ਚਾਹ ਬਣਾ ਕੇ ਦੇਣੀ, ਚਾਹ ਦੇ ਨਾਲ ਕੁਛ ਖਾਣ ਨੂੰ ਬਣਾ ਕੇ ਦੇਣਾ।
ਜੀ।
ਵੀ ਨਹੀਂ, ਸਾਨੂੰ ਕੁਛ ਵੀ ਐ ਫੀਲ ਨਹੀਂ ਹੋਇਆਗਾ ਵੀ ਅਸੀਂ ਜਿਵੇਂ ਸਹੁਰੇ ਪਰਿਵਾਰ 'ਚ ਆਏ ਹੈਗੇ, ਸਾਨੂੰ ਦਾਦੀ ਵਾਲਾ ਪਿਆਰ ਹੀ ਮਿਲਿਆ ਹੈਗਾ।
ਹੂੰ।
ਬਹੁਤ ਕੇਅਰ ਕਰਦੇ ਆ ਇਹਨਾਂ ਦੀ।
ਹੂੰ।
ਹਾਂਜੀ, ਤਾਂ ਹੀ ਉਹ ਤਾਂ ਇਹਨਾਂ ਦੀ ਬਦੌਲਤ ਹੀ ਆ ਸਭ ਕੁਛ, ਇੱਥੋਂ ਤੱਕ ਅਸੀਂ ਆਏ ਹੈਗੇ।
ਹਾਂਜੀ ਕਾਕਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਮੇਰਾ ਨਾਮ ਮੁਮਤਾਜ ਸਿੰਘ ਹੈ ਜੀ।
ਮੁਮਤਾਜ਼, ਕਿਹੜੀ ਕਲਾਸ 'ਚ?
ਮੈਂ ਨੌਵੀਂ ਕਲਾਸ 'ਚ ਹਾਂ ਜੀ।
ਨੌਵੀਂ 'ਚ।
ਹਾਂਜੀ।
ਤੇ ਪੜਪੋਤੇ ਹੋ?
ਮੈਂ ਇਹਨਾਂ ਦੇ ਪੜੋਤਾ ਹੀ ਹਾਂ।
ਪੜੋਤਾ।
ਵੱਡਾ ਪੜੋਤਾ ਇਹਨਾਂ ਦਾ ਜੀ।
ਵੱਡਾ ਪੜੋਤਾ। ਤੇ ਪੂਰਾ ਮੋਹ ਪਿਆਰ?
ਪੂਰਾ ਮੋਹ ਪਿਆਰ ਹੀ ਜਮਾ।
ਵਿਹਲੇ ਸਮੇਂ 'ਚ ਕਦੇ ਬਾਤਾਂ ਸੁਣੀਆਂ?
ਬਹੁਤ ਜ਼ਿਆਦਾ ਜੀ। ਮਾਮਾ ਭਾਂਜਾ ਵਿਛੜ ਜਾਂਦੇ ਰਾਤ ਨੂੰ ਕਹਿੰਦੇ, ਜਦੋਂ ਬਾਤ ਦਿਨੇ ਬਾਤ ਸੁਣਾਈ ਦੀ ਹੈ ਕਹਿੰਦੇ।
ਅੱਛਾ, ਦਿਨੇ ਨਹੀਂ ਸੁਣਾਉਂਦੀ ਬੇਬੇ?
ਦਿਨੇ ਨਹੀਂ ਸੁਣਾਉਂਦੇ, ਸੁਣਾਉਂਦੇ ਰਾਤ ਨੂੰ ਆਹੀ ਗੱਲਾਂ ਬਸ।
ਅੱਛਾ, ਰਾਤ ਨੂੰ।
ਹਾਂ, ਉਹ ਵੀ ਕਦੇ ਕਦੇ ਜੀ।
ਕਦੇ ਕਦੇ।
ਹਾਂਜੀ, ਜਦੋਂ।
ਬਹੁਤ ਘੱਟ ਬਾਤਾਂ ਸੁਣਨ ਨੂੰ ਮਿਲਦੀਆਂ।
ਸਹੀ ਗੱਲ ਹੈ ਜੀ।
ਅੱਜ ਕੱਲ੍ਹ ਮੋਬਾਈਲਾਂ 'ਤੇ ਬੱਚੇ ਨਾਟਕ ਜਾਂ ਹੋਰ ਸਾਈਟਾਂ ਦੇਖਦੇ ਰਹਿੰਦੇ ਆ ਨਾ, ਪਰ ਬਾਤਾਂ ਸੁਣਨ ਵਾਲਾ ਜਿਹੜਾ ਇਹ ਦੌਰ ਹੈ, ਬਹੁਤ ਘੱਟ ਲੋਕਾਂ ਦੇ ਬੱਚਿਆਂ ਦੇ ਹਿੱਸੇ ਆਇਆ।
ਹਾਂਜੀ। ਗੇਮਾਂ ਗੂਮਾਂ। ਹਾਂਜੀ ਹਾਂਜੀ। ਹਾਂਜੀ। ਸਹੀ ਗੱਲ ਹੈ। ਹਾਂਜੀ ਹਾਂਜੀ।
ਉਹਦੇ 'ਚ ਤੁਸੀਂ ਲੱਕੀ ਹੋ ਕਿ ਤੁਹਾਨੂੰ ਇਹ ਮਿਲ ਰਿਹਾ ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ?
ਜੋਬਨਪ੍ਰੀਤ ਸਿੰਘ ਜੀ।
ਜੋਬਨ, ਕੀ ਲੱਗਦੇ ਹੋ?
ਹਾਂ, ਮੈਂ ਦੜੋਤਾ ਹੈ।
ਦੜੋਤਾ।
ਹਾਂਜੀ।
ਇਹ ਰਿਸ਼ਤੇ ਇਹ ਬਹੁਤ ਘੱਟ ਸੁਣਨ ਨੂੰ ਮਿਲਦੇ ਹੁੰਦੇ ਆ।
ਹਾਂਜੀ।
ਭਾਗਾਂ ਵਾਲਾ ਤੂੰ ਇਸ ਰਿਸ਼ਤੇ ਦੇ ਵਿੱਚ ਆਇਆ,
ਹਾਂਜੀ। ਹਾਂਜੀ।
ਕਿੰਨਾ ਕੁ ਪਿਆਰ ਹੈ?
ਬਹੁਤ ਪਿਆਰਾ ਜੀ। ਜਦੋਂ ਵੀ ਨਾਨਕੇ ਆਉਣਾ ਜੀ, ਮਿਲਦੇ ਆ, ਗੱਲਾਂ ਬਾਤਾਂ ਬਹੁਤ ਕਰਦੇ ਆ ਜੀ।
ਅੱਛਾ, ਬਾਤਾਂ ਸੁਣਦੇ ਆ?
ਹਾਂਜੀ। ਹਾਂਜੀ।
ਕਿੰਨੀਆਂ ਕੁ ਰਾਤਾਂ ਲਾ ਕੇ ਜਾਂਦਾ ਹੁੰਦਾ?
ਪਹਿਲਾਂ ਤਾਂ ਘੱਟ ਸੀਗੇ ਜੀ, ਹੁਣ ਮੈਂ ਜ਼ਿਆਦਾ ਲਾਏ ਨਾ, ਜਿਵੇਂ ਹਫ਼ਤਾ ਜਾਂ 8 ਦਿਨ।
ਅੱਛਾ, ਹਫ਼ਤਾ ਲਾ ਜਾਣਾ ਤੇ ਫਿਰ ਕੋਲੇ ਪੈਣਾ ਬੇਬੇ ਦੇ?
ਹਾਂਜੀ। ਹਾਂਜੀ, ਕਈ ਵਾਰੀ ਕੋਲੇ ਵੀ ਪੈ ਜਾਂਦੇ ਹਾਂ। ਹੁਣ ਵੀ ਏਸੀ 'ਚ ਨਹੀਂ ਪੈਂਦੇ ਜੀ, ਅਸੀਂ ਏਸੀ 'ਚ ਪੈਂਦੇ ਹੁੰਦੇ, ਤਾਂ ਕਰਕੇ ਜੀ ਉਧਰ ਅਸੀਂ ਏਸੀ 'ਚ ਪੈ ਜਾਂਦੇ ਹਾਂ, ਬੇਬੇ ਬਾਹਰ ਪੈਂਦੇ ਜੀ ਬਰਾਂਡੇ 'ਚ।
ਤੇ ਬੇਬੇ ਦੀ ਸਿਹਤ ਦਾ ਰਾਜ ਵੀ ਇਹੀ ਹੈ।
ਹਾਂਜੀ, ਆਹੀ ਰਿਹਾ।
ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ।
ਕੀ ਨਾਮ ਕੀ?
ਮਨਪ੍ਰੀਤ ਕੌਰ।
ਮਨਪ੍ਰੀਤ ਜੀ, ਕੀ ਲੱਗਦੇ ਹੋ?
ਹਾਂਜੀ। ਮੈਂ ਛੋਟੀ ਪੋਤਰੀ ਹਾਂ ਜੀ।
ਛੋਟੀ ਪੁੱਤ।
ਹਾਂਜੀ।
ਜਦੋਂ ਵਿਆਹ ਕੇ ਆਏ ਹੋ ਤੇ ਘਰ ਦਾ ਮਾਹੌਲ ਕਿਵੇਂ ਜੇ ਲੱਗਿਆ?
ਹਾਂਜੀ। ਬਹੁਤ ਵਧੀਆ ਸੀ, ਵਧੀਆ ਸੀ। ਬੇਬੇ ਜੀ ਦਾ ਸੁਭਾਅ ਵੀ ਵਧੀਆ ਸੀ।
ਜੀ।
ਹੁਣ ਵੀ ਅਸੀਂ ਇਕੱਠੇ ਬਸ ਸਾਰਾ ਦਿਨ ਇਕੱਠੇ ਨਹੀਂ ਰਹਿਣਾ, ਦੀਦੀ ਨੇ, ਮੈਂ, ਮੰਮਾ ਨੇ, ਦਾਦੀ ਨੇ। ਤੇ ਹਾਂਜੀ, ਵਧੀਆ ਵਧੀਆ ਜੀ।
ਸਾਰਾ ਦਿਨ ਵਧੀਆ ਖੁਸ਼ੀਆਂ 'ਚ ਲੰਘਦਾ?
ਖੁਸ਼ੀਆਂ 'ਚ ਹੀ ਰਹਿੰਦੇ ਨੇ ਬੱਚੇ, ਵਧੀਆ ਖੇਡਦੇ ਕਰਦੇ ਨੇ।
ਮਾਤਾ ਦੀ ਸਿਹਤ ਦਾ ਪੂਰਾ ਖਿਆਲ ਰੱਖਦੇ ਹੋ?
ਹਾਂਜੀ, ਵਧੀਆ ਖਿਆਲ ਰੱਖਦੇ ਨੇ।
ਦੁੱਖ ਸੁੱਖ ਪੂਰਾ ਪੁੱਛਦੇ ਆ ਮਾਤਾ?
ਹਾਂਜੀ, ਬੇਬੇ ਵੀ ਬਹੁਤ ਰੱਖਦੀ, ਸਭ ਦਾ ਖਿਆਲ ਇਸੇ ਵੀ ਰੱਖਦੇ ਨੇ ਬੇਬੇ ਜੀ ਦਾ।
ਚਲੋ ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕੀ ਨਾਮ
ਜਸ਼ਮੀਤ ਸਿੰਘ ਸਰਾਂ।
ਹੈ ਜੀ?
ਜਸ਼ਮੀਤ ਸਿੰਘ ਸਰਾਂ।
ਜਸਮੀਤ ਸਿੰਘ ਸਰਾਂ। ਸਰਾਂ ਸਾਹਿਬ ਕੀ ਲੱਗਦੇ ਆ ਬੇਬੇ ਦੇ? ਕੀ ਲੱਗਦੇ ਆ?
ਪੜੋਤਾ।
ਪੜੋਤਾ। ਖੁੰਡਾ ਵੀ ਹੈ ਬੇਬੇ ਕੋਲ ਇੱਕ, ਕਦੇ ਲਾਇਆ ਤਾਂ ਨਹੀਂ ਹੈ? ਕੁੱਟਦੇ ਤਾਂ ਨਹੀਂ? ਪਿਆਰ ਕਰਦੇ ਆ?
ਰੋਜ਼ 10 ਰੁਪਏ ਦਿੰਦੇ ਆ।
ਅੱਛਾ, ਬੇਬੇ ਕੋਲੇ ਪੈਸੇ ਬਹੁਤ ਆ ਕਹਿੰਦੇ, ਖਰਚਣ ਨੂੰ ਦਿੰਦੀ ਹੁੰਦੀ ਹੈ ਹਰ ਰੋਜ਼?
ਹੈਗੇ ਆ। ਹੂੰ। ਰੋਜ਼। ਹਰ ਰੋਜ਼ ਦਿੰਦੇ ਆ।
ਆਪਦੀ ਆਪ ਦੇ ਦਿੰਦੀ ਹੈ ਕਿ ਮੰਗਣੇ ਪੈਂਦੇ ਆ?
ਆਪਦੀ ਆਪ।
ਅੱਛਾ, ਚਲੋ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਕੀ?
ਰਣਧੀਰ ਸਿੰਘ ਜੀ।
ਕੀ ਲੱਗਦੇ ਹੋ ਮਾਤਾ ਦੇ?
ਪੋਤਾ ਜੀ।
ਅੱਛਾ, ਪੋਤਾ।
ਹਾਂਜੀ।
ਬਹੁਤ ਘੱਟ ਲੋਕਾਂ ਨੂੰ ਮਿਲਦੇ ਆ ਇਸ ਤਰ੍ਹਾਂ ਦੇ ਪਰਿਵਾਰ।
ਹਾਂਜੀ। ਪਰਮਾਤਮਾ।
ਇੰਨੀ ਵੱਡੀ ਉਮਰ ਦੇ ਵਿੱਚ ਬਿਲਕੁਲ ਰਿਸਟ ਪੋਸਟ।
ਜਮਾ ਜੀ, ਕੋਈ ਪ੍ਰੋਬਲਮ ਨਹੀਂ ਇਹਨਾਂ ਨੂੰ।
ਅੱਜ ਕੱਲ 50 ਸਾਲ ਦੀ ਉਮਰ ਹੁੰਦੀ ਨਹੀਂ ਤੇ ਦਵਾਈਆਂ ਦੇ ਜਿਹੜੇ ਹੈਗੇ ਆ ਭੰਡਾਰ ਲੱਗ ਜਾਂਦੇ ਆ, ਡਾਕਟਰਾਂ ਦੇ ਗੇੜੇ ਮਾਰਦਾ ਥੱਕ ਜਾਂਦਾ ਬੰਦਾ।
ਹਾਂਜੀ। ਲੱਗ ਜਾਂਦੇ। ਹਾਂਜੀ ਹਾਂਜੀ ਹਾਂਜੀ।
ਤੇ ਮਾਤਾ ਨੇ ਦੱਸਿਆ ਮੈਨੂੰ ਕੋਈ ਤਕਲੀਫ ਨਹੀਂ।
ਕੋਈ ਵੀ ਪ੍ਰੋਬਲਮ ਨਹੀਂ। ਹਾਂਜੀ, ਟੈਸਟ ਕਰਾਉਂਦੇ ਰਹਿੰਦੇ ਜੀ, ਕੋਈ ਪ੍ਰੋਬਲਮ ਨਹੀਂ ਆਉਂਦੀ।
ਕੋਈ ਗੋਡਿਆਂ ਦੀ ਤਕਲੀਫ ਨਹੀਂ, ਤੁਰਨ 'ਚ ਵੀ ਵਧੀਆ ਹੈ।
ਹਾਂਜੀ ਹਾਂਜੀ।
ਤੇ ਇਹੋ ਜਿਹੇ ਪਰਿਵਾਰ ਜੇਕਰ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਹੈ ਤਾਂ ਸਾਡੇ ਨਾਲ ਸੰਪਰਕ ਕਰੋ। ਤਦ ਤੱਕ ਲਈ ਅਸੀਂ ਲਵਾਂਗੇ ਇਜਾਜ਼ਤ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।